ਬਹੁਤ ਵੱਡੀ ਖਬਰ ਹੈ, ਜਿਵੇਂ ਕਿ Narinder Deep ਨੂੰ ਕ*ਰੰਟ ਲਵਾਉਣ ਵਾਲੇ ਦਾ ਅੱਜ ਤੁਹਾਡੇ ਸਾਹਮਣੇ ਨਾਮ ਦੱਸਾਂਗੇ। ਬਹੁਤੇ ਸਾਥੀਆਂ ਨੇ ਕਮੈਂਟ ਕੀਤੇ ਕੱਲ ਵੀਡੀਓ ਦੇ ਵਿੱਚ, ਕਿਉਂਕਿ 1 ਲੱਖ ਬੰਦੇ ਤੱਕ ਉਹ ਵੀਡੀਓ ਪਹੁੰਚੀ ਹੈ ਔਰ ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਨੇ, ਯਾਨੀ ਸਾਡੇ ਭੈਣ ਭਰਾਵਾਂ ਨੇ ਕਮੈਂਟ ਵੀ ਕੀਤੇ ਕਿ ਉਸ ਬੰਦੇ ਦਾ ਪਰਦਾਫਾਸ਼ ਕੀਤਾ ਜਾਵੇ ਜਿਹਨੇ ਕ*ਰੰਟ ਲਾਇਆ, ਪਰ ਅਸੀਂ ਕੌਣ ਆ ਕਰਨ ਵਾਲੇ? ਦਰਅਸਲ ਦੇ ਵਿੱਚ ਆਪ ਹੀ ਹੋ ਗਿਆ। ਅੱਜ ਤੁਹਾਡੇ ਸਾਹਮਣੇ ਉਹਨਾਂ ਦਾ ਨਾਮ ਵੀ ਦੱਸਾਂਗੇ, ਉਹਨਾਂ ਦੇ ਘਰ ਤੱਕ ਲੈ ਕੇ ਜਾਵਾਂਗੇ ਪੂਰੀ ਖਬਰ। ਔਰ ਤੁਸੀਂ ਜਿਵੇਂ ਜਿਵੇਂ ਦੇਖਦੇ ਜਾਓਗੇ, ਤੁਹਾਡੇ ਸਾਹਮਣੇ ਤਸਵੀਰ ਸਾਫ਼ ਹੁੰਦੀ ਜਾਣੀ ਹੈ, ਕਿਉਂਕਿ ਬਹੁਤ ਹੀ ਜ਼ਿਆਦਾ ਯਾਨੀ ਸਾਡੇ ਪੰਜਾਬ ਦੇ ਵਿੱਚੋਂ ਕਮੈਂਟ ਆਏ ਕਿ ਭਾਈ ਅਸਲ ਦੇ ਵਿੱਚ ਸਟੋਰੀ ਕੀ ਹੈ, ਇਹਨੂੰ ਸਾਹਮਣੇ ਲਿਆਂਦਾ ਜਾਵੇ। ਪਰ ਅੱਜ ਤੁਹਾਡੇ ਸਾਹਮਣੇ ਇੱਕ ਵੀਡੀਓ ਸੁਣਾਉਣ ਜਾ ਰਿਹਾ ਮੈਂ, ਉਹਨਾਂ ਦੇ ਘਰ ਤੱਕ ਜਾਣੀ ਹੈ ਇਹ ਗੱਲ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਔਰ ਦੂਜੇ ਪਾਸੇ ਸਾਡੇ ਪੰਜਾਬ ਦੀ ਪੁਲਿਸ ਔਰ ਦੂਜੇ ਪਾਸੇ ਸਰਕਾਰ, ਸਵਾਲ ਤਾਂ ਇਹਨਾਂ ਤੇ ਵੀ ਬਹੁਤ ਸਾਰੇ ਉੱਠਦੇ ਨੇ। ਜਿਹੜੇ ਲੋਕਾਂ ਦੇ ਕਹਿਣ ਤੇ ਕ*ਰੰਟ ਲੱਗਿਆ Narinder Deep ਨੂੰ, ਦਰਅਸਲ ਦੇ ਵਿੱਚ ਉਸੇ ਤੇ ਹੀ ਇਹ ਗੱਲਬਾਤ ਹੋਣ ਜਾ ਰਹੀ ਹੈ। ਔਰ ਤੁਸੀਂ ਜਿਵੇਂ ਜਿਵੇਂ ਹੁਣ ਸੁਣੋਗੇ, ਤੁਹਾਡੇ ਸਾਹਮਣੇ ਸਾਰਾ ਸੀਸਾ ਸਾਫ਼ ਹੁੰਦਾ ਜਾਊਗਾ, ਕਿਉਂਕਿ ਮੈਂ ਪਹਿਲਾਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ ਜਿਹਦੇ ਵਿੱਚ ਬਹੁਤ ਵੱਡੇ ਵੱਡੇ ਖੁਲਾਸੇ ਹੋਣਗੇ ਕਿ ਆਖਰ ਮਾਮਲਾ ਕੀ ਹੈ। ਉਸ ਤੋਂ ਬਾਅਦ ਉਹਨਾਂ ਦੇ ਘਰ ਤੱਕ ਪਹੁੰਚੂਗੀ ਗੱਲ। Narinder Deep ਦੀ ਪਤਨੀ ਔਰ ਉਹਨਾਂ ਦੇ ਹੋਰ ਵੀ ਪਰਿਵਾਰ ਦੇ ਦੋ ਮੈਂਬਰ ਨੇ, ਜਿਹੜੀ ਕਿ ਉਹਦੀ ਇੱਕ ਮਾਂ ਗੀ, ਉਹਦਾ ਇੱਕ ਪਿਓ ਹੈ, ਯਾਨੀ ਉਹਦੇ ਫਾਦਰ ਨੇ। ਤਾਂ ਹੁਣ ਤੁਸੀਂ ਸਮਝੋ ਵੀ ਮਾਮਲਾ ਬੜਾ ਗੰਭੀਰ ਹੋਣ ਜਾ ਰਿਹਾ। ਪਹਿਲਾਂ ਆਹ ਮਾਲਵਿੰਦਰ ਸਿੰਘ ਮਾਲੀ ਹੈ, ਪੰਜਾਬ ਦੇ ਵਿੱਚੋਂ ਬਹੁਤ ਹੀ ਸੂਝਵਾਨ ਇਨਸਾਨ ਨੇ। ਕੁਝ ਬਿਆਨ ਮੈਂ ਤੁਹਾਨੂੰ ਇਹਨਾਂ ਦੇ ਵੀ ਸੁਣਾਉਂਗਾ। ਅਕਸਰ ਤੁਸੀਂ ਦੇਖਿਆ ਕਿ ਮਾਲਵਿੰਦਰ ਸਿੰਘ ਮਾਲੀ ਬੜੀ ਬੇਬਾਕੀ ਦੇ ਨਾਲ ਆਪਣੇ ਬਿਆਨਬਾਜ਼ੀ ਨੂੰ, ਹਰ ਗੱਲ ਨੂੰ ਪੇਸ਼ ਕਰਦੇ ਆ ਮੀਡੀਆ ਦੇ ਵਿੱਚ। ਉਸ ਤੋਂ ਬਾਅਦ ਅਗਲੀ ਅਪਡੇਟ ਹੈ ਜਿਹੜੀ ਸਿੱਧੀ ਉਹਨਾਂ ਦੇ ਘਰ ਤੱਕ ਪਹੁੰਚੂਗੀ, ਜਿਹੜੀ ਕਿ Narinder Deep ਦੀ ਪਤਨੀ ਆ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਅਗਲੀ ਅਪਡੇਟ ਸਾਂਝੀ ਕਰਾਂਗੇ ਕਿ ਮਾਮਲਾ ਪੂਰਾ ਹੈ ਕੀ ਸੀ। ਸੁਣੋ।
ਯਾਰ, ਇੰਨੀ ਬੁੱਚੜ ਤੇ ਬੇਰਹਿਮ ਪੁਲਿਸ। ਇਹ CIA staff ਤੋਂ ਬਾਹਰ ਇੱਕ ਇਹਨਾਂ ਨੇ ਇੰਟਰੋਗੇਸ਼ਨ ਸੈਂਟਰ ਬਣਾਇਆ ਹੋਇਆ CIA ਵਾਲਿਆਂ ਨੇ। ਪਹਿਲਾਂ ਇਹਨਾਂ ਦਾ ਇੱਕ ਕਮਰਾ ਸੀ, ਹੁਣ ਉੱਥੇ ਦੋ ਕਮਰੇ ਨੇ। ਉੱਥੇ ਜਿਹੀ ਜਿਹੀ ਸਿਚੁਏਸ਼ਨ ਹੈ, ਜਿਹੜਾ ਉਹ ਕਹਿੰਦੇ ਨੇ ਪੱਗ 'ਚ ਪਾ ਕੇ ਘੜੀਸਿਆ ਗਿਆ, ਸਿਰ 'ਚ ਪੱਤੇ ਨੇ, ਉਹ ਸਾਫ਼ ਪਤਾ ਲੱਗਦਾ ਵੀ ਉੱਥੋਂ ਘੜੀਸ ਕੇ ਜਦੋਂ ਗੱਡੀ ਤੱਕ ਲਿਆਏ ਹੋਣੇ ਇਹਦੀ ਤੱਕ, ਉਦੋਂ ਫਿਰ ਘੜੀਸਣ ਨਾਲ ਉਹ ਸਾਰੀਆਂ ਗੱਲਾਂ ਹੋਈਆਂ। ਇਹ ਲੋਕੇਸ਼ਨ ਹੈਗੀ ਉੱਥੇ। ਪੁਲਿਸ ਨੂੰ ਖੁੱਲੀ ਛੁੱਟੀ ਦੇਤੀ ਵੀ ਤੁਸੀਂ ਦੋਸ਼ੀ ਫੜਨਾ, ਤੁਸੀਂ ਉਹ ਸਜ਼ਾ ਦੇਣੀ ਆ। ਤਿੰਨ ਮੁੰਡੇ ਗਰੀਬ ਘਰਾਂ ਦੇ ਯੂਪੀ ਚ ਲਿਜਾ ਕੇ ਫੜ ਕੇ ਮਾਰਤੇ, ਕੋਈ ਬੋਲਿਆ? ਕੈਨੇਡਾ ਦਾ PR ਸ਼ੀਹਾਂ ਲੌਦ ਵਾਲਾ, ਮਤਲਬ ਝੂਠੇ ਮੁਕਾਬਲੇ 'ਚ ਫੜ ਕੇ ਮਾਰਤਾ, ਕੋਈ ਬੋਲਿਆ? ਇਕਲੌਤਾ ਮੁੰਡਾ, ਸ਼ਾਨਦਾਰ ਵਧੀਆ ਅਧਿਆਪਕ, ਉਹ ਕ*ਰੰਟ ਲਾ ਲਾ ਮਾਰਤਾ, ਕੋਈ ਬੋਲਿਆ? ਅਕਾਲੀ ਲੀਡਰ ਇਹ ਤਾਂ ਬੜੀਆਂ ਬੜ੍ਹਕਾਂ ਮਾਰਦੇ ਨੇ, ਜਿਨ੍ਹਾਂ ਨੇ ਸਾਡੇ ਤੇ ਝੂਠਾ ਕੇਸ ਬਣਾਇਆ, ਹਿਸਾਬ ਲਵਾਂਗੇ ਉਹਨਾਂ ਦਾ। ਜਿਹੜੇ ਲੋਕਾਂ ਦੇ ਪੁੱਤ ਮਾਰੀ ਜਾਂਦੇ ਨੇ, ਉਹਨਾਂ ਦਾ ਹਿਸਾਬ ਕੌਣ ਲਊ ਜੀ?
ਤਾਂ ਇਹ ਤਾਂ ਸੀ ਮਾਲਵਿੰਦਰ ਸਿੰਘ ਮਾਲੀ, ਯਾਨੀ ਪੰਜਾਬ ਦੀ ਪੁਲਿਸ ਦੇ ਔਰ ਪੰਜਾਬ ਦੀ ਪੂਰੀ ਰਾਜਨੀਤੀ ਦਾ ਹਵਾਲਾ ਦਿੰਦੇ ਹੋਏ ਉਹਨਾਂ ਨੇ ਇੱਕ ਬਹੁਤ ਕਰੜੀ ਬਿਆਨਬਾਜ਼ੀ ਕੀਤੀ ਹੈ। ਕਹਿੰਦੇ ਇਹਦੇ ਉੱਤੇ ਨਾ ਤਾਂ ਕੋਈ ਵਿਰੋਧੀ ਧਿਰ ਬੋਲੀ ਹੈ, ਕਿਉਂਕਿ ਇਹ ਕੋਈ ਸਿਆਸੀ ਮੁੱਦਾ ਵੀ ਨਹੀਂ ਸੀ। ਇਸ ਦੇ ਉੱਤੇ ਪੂਰੇ ਪੰਜਾਬ ਨੂੰ ਗੱਲਬਾਤ ਕਰਨੀ ਚਾਹੀਦੀ ਸੀ ਕਿ ਆਖਰ ਪੰਜਾਬ ਦੇ ਵਿੱਚ ਐਡੇ ਵੱਡੇ ਪੱਧਰ ਦੇ ਉੱਤੇ ਲੋਕਾਂ ਨੂੰ ਮਾਰਿਆ ਜਾ ਰਿਹਾ। ਭਗਵੰਤ ਮਾਨ ਸਰਕਾਰ ਦੇ ਰਾਜ ਵਿੱਚ ਕਹਿੰਦੇ ਜੋ ਹੋ ਰਿਹਾ, ਇਹ ਪਹਿਲਾਂ ਕਦੇ ਨਹੀਂ ਦੇਖਿਆ। ਔਰ ਹੁਣ ਸਿੱਧਾ ਪਹੁੰਚਾਂਗੇ ਆਪਾਂ ਨਰਿੰਦਰ ਦੀਪ ਦੇ ਘਰੇ, ਔਰ ਦੂਜੇ ਪਾਸੇ ਉਹਨਾਂ ਦੇ ਘਰ ਦੇ ਵਿੱਚ ਇੱਕ ਡਾਕਟਰ ਪਹੁੰਚੀ ਹੈ। ਉਹ ਕੀ ਪੁੱਛ ਰਹੀ ਹੈ ਉਹਨਾਂ ਤੋਂ ਤੇ ਅੱਗੋਂ ਉਹ ਬੋਲ ਕੀ ਰਹੇ ਨੇ, ਤਾਂ ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਮੈਂ ਡਾਕਟਰ ਜੀਵਨਜੋਤ ਕੌਰ ਅੱਜ ਓਮੈਕਸ ਕਲੋਨੀ ਵਿੱਚ ਨਰਿੰਦਰਦੀਪ ਸਿੰਘ ਜੀ ਦੇ ਘਰ ਪਹੁੰਚੀ ਹਾਂ। ਆਹ ਉਹਨਾਂ ਦੇ ਫਾਦਰ ਹੈ, ਇਹ ਉਹਨਾਂ ਦੀ ਪਤਨੀ ਹੈ ਤੇ ਇਹ ਉਹਨਾਂ ਦੇ ਮਾਤਾ ਜੀ ਹੈ। ਇਹ Narinder Deep ਸਿੰਘ ਨੂੰ ਪੁਲਿਸ ਦੇ CIA staff ਨੇ ਚੱਕ ਕੇ ਤੇ ਮਾਰ ਦਿੱਤਾ। 5, 5:30 ਵਜੇ ਉਹਨੂੰ ਲੈ ਕੇ ਗਏ ਘਰੋਂ ਤੇ 8 ਵਜੇ ਬੱਚੇ ਦੀ ਡੈੱਡ ਬੋਡੀ ਆ ਗਈ ਬਿਨਾਂ ਕਿਸੇ ਕਸੂਰ ਤੋਂ। ਤੇ ਇਹ ਆਮ ਆਦਮੀ ਪਾਰਟੀ ਦਾ ਯੁੱਧ ਨਸ਼ਿਆਂ ਵਿਰੁੱਧ ਹੈ। ਇਹ ਤਾਂ ਯੁੱਧ ਨੌਜਵਾਨਾਂ ਦੇ ਵਿਰੁੱਧ ਹੋ ਗਿਆ, ਨਸ਼ਿਆਂ ਵਿਰੁੱਧ ਨਾ ਰਹਿ ਕੇ ਇਹ ਨੌਜਵਾਨਾਂ ਨੂੰ ਮਾਰਨ ਦੇ ਵਿਰੁੱਧ ਹੋ ਗਿਆ। ਤੇ ਆਪਾਂ ਜਾਣਨਾ ਚਾਹੁੰਦੇ ਹਾਂ ਪਰਿਵਾਰ ਤੋਂ ਵੀ ਕੀ ਵਾਪਰਿਆ। ਹਾਂਜੀ, ਤੁਸੀਂ ਦੱਸਣਾ ਜੀ।
ਬੇਟਾ ਰੋਜ਼ ਦੀ ਤਰ੍ਹਾਂ ਆਪਦੇ ਕੰਮ ਤੇ ਗਿਆ ਜੀ ਤਿਆਰ ਹੋ ਕੇ 8 ਵਜੇ। ਅਸੀਂ ਤਾਂ ਬੇਫਿਕਰ ਸੀਗੇ ਵੀ ਡਿਊਟੀ ਜਾਣਾ, 5:30 ਵਜੇ ਆ ਜਾਂਦਾ ਘਰੇ। 5:30 ਵਜੇ ਲਾਸਟ ਕਾਲ ਹੁੰਦੀ ਹੈ ਕਿ ਮੈਂ ਆ ਰਿਹਾ, ਚਾਹ ਬਣਾ ਕੇ ਰੱਖੋ। ਉਸ ਤੋਂ ਬਾਅਦ ਕੀ ਹੁੰਦਾ ਕਿ ਉਹਦਾ ਫੋਨ ਸਵਿਚ ਆਫ ਹੋਇਆ।
ਯਾਨੀ ਡਾਕਟਰ ਦੀ ਟੀਮ ਪਹੁੰਚੀ ਉਹਨਾਂ ਨੂੰ ਪੁੱਛਣ ਵਾਸਤੇ ਕਿ ਤੁਹਾਡੇ ਨਾਲ ਕਿਵੇਂ ਕਿਵੇਂ ਇਹ ਸਟੋਰੀ ਵਾਪਰੀ ਆ, ਕਿਉਂਕਿ ਡਾਕਟਰ ਵੀ ਬਹੁਤ ਸਾਰੇ ਸਹਿਯੋਗ ਕਰ ਰਹੇ ਨੇ ਨਰਿੰਦਰ ਦੀਪ ਦੇ ਕੇਸ ਦੇ ਵਿੱਚ ਕਿ ਕੋਈ ਕਮੀ ਨਾ ਰਹਿ ਜੇ, ਇਨਸਾਫ ਦਿਵਾਉਣ ਦੀ ਬਹੁਤ ਵੱਡੇ ਪੱਧਰ ਤੇ ਉਹ ਕਹਿੰਦੇ ਵੀ ਲੋੜ ਹੈ। ਔਰ ਹੁਣ ਆ ਜਾਓ ਵੀ ਇਹ ਨਰਿੰਦਰ ਦੀਪ ਨੂੰ ਕਰੰਟ ਲਵਾਇਆ ਕਿਹਨੇ, ਕਿਹਦੇ ਕਹਿਣ ਦੇ ਉੱਤੇ ਕਰੰਟ ਲੱਗਿਆ। ਸਭ ਤੋਂ ਵੱਡੀ ਗੱਲ ਇਹ ਪੰਜਾਬ ਦੇ ਲੋਕਾਂ ਨੇ ਕੱਲ ਇਹੀ ਗੱਲ ਮੈਨੂੰ ਪੁੱਛੀ ਹੈ ਤੇ ਮੈਂ ਤੁਹਾਨੂੰ ਵੀ ਦੱਸਣਾ ਚਾਹੂੰਗਾ। ਦੇਖੋ, ਸਵਾਲ ਪਹਿਲੇ ਸਵਾਲ ਦੇ ਵਿੱਚ ਨਿਰਪੱਖ ਹੋ ਜਾਣੀ ਹੈ ਗੱਲ, ਤੁਸੀਂ ਵੀ ਮੰਨੋਗੇ ਕਿ ਵਾਕਈ ਵਾਕਈ ਜਿਹੜੀ ਕਿ ਇਹ ਗੱਲ ਉਹਨਾਂ ਦੇ ਸਿਰ ਹੀ ਜਾਂਦੀ ਹੈ। ਕਿਉਂਕਿ ਦੇਖੋ, ਮੌਜੂਦਾ ਸਰਕਾਰ ਕਿਹਦੀ ਹੈ? ਭਗਵੰਤ ਮਾਨ ਦੀ। ਔਰ ਦੂਜੇ ਪਾਸੇ ਪ੍ਰਸ਼ਾਸਨ ਕਿਹਦੇ ਅਧੀਨ ਚੱਲਦਾ? ਪੰਜਾਬ ਦੇ ਗੌਰਵ ਯਾਦਵ ਡੀਜੀਪੀ। ਔਰ ਤੁਸੀਂ ਹੁਣ ਇਹ ਵੇਖੋ ਵੀ ਦੋ ਵਿਅਕਤੀ, ਸਿਰਫ ਦੋ ਵਿਅਕਤੀ ਨੇ ਜਿਨ੍ਹਾਂ ਦੇ ਉੱਤੇ ਪੂਰੇ ਪੰਜਾਬ ਦਾ ਸੰਤੁਲਨ ਟਿਕਿਆ ਹੋਇਆ। ਜੇਕਰ ਹੁਣ ਚਾਹਣ ਇਸ ਵਕਤ ਵੀ ਇਹ ਦੋਸ਼ੀ ਸਰਕਾਰ ਬਣਦੀ ਹੈ ਔਰ ਪ੍ਰਸ਼ਾਸਨ ਬਣ ਗਿਆ, ਇਹਨਾਂ ਦੇ ਕਹਿਣ ਦੇ ਉੱਤੇ ਇਹਨਾਂ ਨੂੰ ਕਰੰਟ ਲੱਗਿਆ। ਜੇਕਰ ਹੁਣ ਮੰਨੋ ਕਿ ਡੀਜੀਪੀ ਗੌਰਵ ਯਾਦਵ ਐਕਸ਼ਨ ਲੈ ਲੈਣ ਕਿ ਜਿਹੜੇ ਉਹ ਸੀਆਈਏ ਸਟਾਫ ਬਠਿੰਡਾ ਦੇ ਉਹ ਮੁਲਾਜ਼ਮਾਂ ਨੇ ਕਰੰਟ ਲਾਇਆ, ਕਿ ਉਹਨਾਂ ਨੂੰ ਸਜ਼ਾ ਨਹੀਂ ਦੇ ਸਕਦੇ? ਔਰ ਦੂਜੇ ਪਾਸੇ ਸਾਡੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਬਹੁਤ ਵੱਡੇ ਵੱਡੇ ਦਾਅਵੇ ਹਰ ਰੋਜ਼ ਹੀ ਤੁਸੀਂ ਸਟੇਜਾਂ ਦੇ ਉੱਤੇ ਵੇਖਦੇ ਹੋ, ਮਖੌਲ ਵੀ ਚੱਲਦੇ ਨੇ, ਬਹੁਤ ਸਾਰੀਆਂ ਯਾਨੀ ਟਿੱਪਣੀਆਂ ਵੀ ਇੱਕ ਦੂਜੇ ਦੇ ਉੱਤੇ ਹੁੰਦੀਆਂ ਨੇ, ਪਰ ਜਿਹੜੇ ਸਵਾਲ ਅਹਿਮ ਨੇ ਜਾਂ ਮੁੱਦੇ ਅਹਿਮ ਨੇ ਪੰਜਾਬ ਦੇ, ਉਹਨਾਂ ਦੇ ਪ੍ਰਤੀ ਸਾਡੇ ਪੰਜਾਬ ਦਾ ਮੁੱਖ ਮੰਤਰੀ 1% ਵੀ ਕਦੇ ਗੱਲ ਕਰਦਾ ਤੁਸੀਂ ਨਹੀਂ ਦੇਖਿਆ ਹੋਣਾ। ਇਹ ਗੱਲ ਤੈਅ ਹੈ। ਇਹ ਤਾਂ ਇੱਕ ਵੱਖਰੀ ਗੱਲ ਹੈ ਕਿ ਕੋਈ ਕਹੇ ਕਿ ਭਾਈ ਤੁਸੀਂ ਖਿਲਾਫ ਬੋਲਦੇ ਹੋ, ਪਰ ਇਹ ਲੋਕਤੰਤਰ ਦਾ ਸਵਾਲ ਦੇਖੋ ਮੁੱਖ ਮੰਤਰੀ ਨੂੰ ਹੋਣੇ ਆ, ਡੀਜੀਪੀ ਪੰਜਾਬ ਨੂੰ ਹੋਣੇ ਆ, ਕਿਉਂਕਿ ਪੰਜਾਬ ਦਾ ਇੱਕ ਨੌਜਵਾਨ ਪੁੱਤ ਉਹਨਾਂ ਦਾ ਮਾਰਿਆ ਗਿਆ, ਇਕਲੌਤਾ ਯਾਨੀ ਘਰ ਦੇ ਵਿੱਚ ਇਕੱਲਾ ਬੰਦਾ ਸੀ।
ਉਹ ਕਈ ਜੀਆਂ ਦੇ ਉੱਤੋਂ ਤੁਸੀਂ ਉਹਦਾ ਜਿਹੜਾ ਸਾਇਆ ਚੱਕਿਆ, ਇਹ ਬਹੁਤ ਵੱਡੀ ਗੱਲ ਜਿਹੜੀ ਕਿ ਤੁਹਾਨੂੰ ਭਰਨੀ ਪੈਣੀ ਹੈ, ਕਿਉਂਕਿ ਆਉਣ ਵਾਲੇ 27 ਦੇ ਵਿੱਚ ਦੇਖੋ ਸੱਤਾ ਤਾਂ ਤੁਹਾਡੇ ਹੱਥੋਂ ਗਈ ਹੈ ਔਰ ਦੂਜੇ ਪਾਸੇ ਲੋਕਾਂ ਦੇ ਵਿੱਚ ਜਿਹੜਾ ਵਿਰੋਧ ਹੈ, ਇਹ ਵੀ ਇੱਕ ਬਹੁਤ ਵੱਡਾ ਸ਼ਰਾਪ ਬਣ ਕੇ ਤੁਹਾਡੇ ਸਾਹਮਣੇ ਆਉਣ ਵਾਲੇ ਸਮੇਂ ਦੇ ਵਿੱਚ ਉੱਭਰੂਗਾ, ਕਿਉਂਕਿ ਜਿਹੜੇ ਬੰਦੇ ਦੀਆਂ ਜਾਂ ਕਿਸੇ ਜਨਾਨੀ ਦੀਆਂ ਜਾਂ ਕਿਸੇ ਬੱਚੇ ਦੀਆਂ ਤੁਸੀਂ ਆਂਦਰਾਂ ਤੜਫਾ ਰਹੇ ਹੋ, ਸੀਐਮ ਸਾਹਿਬ ਤੁਸੀਂ ਇਸ ਤੇ ਵੱਡਾ ਐਕਸ਼ਨ ਲੈ ਸਕਦੇ ਹੋ। ਤੁਹਾਡੇ ਹੱਥ ਵਿੱਚ ਸਿਸਟਮ ਹੈ, ਤੁਹਾਡੇ ਹੱਥ ਵਿੱਚ ਪਾਵਰ ਹੈ, ਫਿਰ ਦੇਰੀ ਕਿਸ ਗੱਲ ਦੀ ਹੈ? ਇਹ ਸਾਰਾ ਪੰਜਾਬ ਦੇਖ ਰਿਹਾ ਕਿ ਸਾਡਾ ਮੁੱਖ ਮੰਤਰੀ ਜਿਹੜੀਆਂ ਗੱਲਾਂ ਦੇ ਉੱਤੇ ਤੁਰਨਾ ਚਾਹੀਦਾ, ਉਹਨਾਂ ਗੱਲਾਂ ਦੇ ਉੱਤੇ ਹਾਲੇ ਤੱਕ ਨਜ਼ਰ ਤੱਕ ਨਹੀਂ ਗਈ। ਤਾਂ ਹੁਣ ਤੁਸੀਂ ਇਹ ਵੇਖੋ ਵੀ ਇਨਸਾਫ ਕੌਣ ਦਿਵਾਊਗਾ। ਕੱਲ ਸਾਡੇ ਪੰਜਾਬ ਦੇ ਲੋਕਾਂ ਨੇ ਪੁੱਛਿਆ ਵੀ ਭਾਈ ਕਰੰਟ ਲਵਾਉਣ ਵਾਲੇ ਦਾ ਨਾਮ ਕੀ ਹੈ? ਭਗਵੰਤ ਸਿੰਘ ਮਾਨ ਹੈ। ਦੇਖੋ ਹੁਣ ਜਾਂ ਤਾਂ ਸਵਾਲ ਗੌਰਵ ਯਾਦਵ ਡੀਜੀਪੀ ਤੇ ਜਾਂਦੇ ਨੇ ਕਿਉਂਕਿ ਪ੍ਰਸ਼ਾਸਨ ਦੇ ਹੈੱਡ ਨੇ, ਦੂਜੇ ਪਾਸੇ ਭਾਈ ਪੰਜਾਬ ਦੀ ਡੋਰ ਆ ਜਿਹੜੀ ਸਾਡੀ ਚਾਬੀ ਆ ਪੰਜਾਬ ਦੀ, ਉਹ ਸਾਡੇ ਲੋਕਾਂ ਨੇ, ਅਸੀਂ ਆਪਾਂ ਸਾਰਿਆਂ ਨੇ ਮੁੱਖ ਮੰਤਰੀ ਨੂੰ ਫੜਾ ਦਿੱਤੀ ਹੈ, ਭਗਵੰਤ ਮਾਨ ਨੂੰ। ਇਸ ਕਰਕੇ ਸਵਾਲ ਵੀ ਉਹਨਾਂ ਤੇ ਹੀ ਉੱਠਣਗੇ, ਨਾਮ ਵੀ ਉਹਨਾਂ ਦਾ ਹੀ ਲੱਗੂਗਾ। ਮੁੱਖ ਮੰਤਰੀ ਚਾਹੁੰਦਾ ਤਾਂ 1 ਮਿੰਟ ਦੇ ਅੰਦਰ ਯਾਰ ਉਹਨਾਂ ਦੇ ਉੱਤੇ ਐਕਸ਼ਨ ਕਰਕੇ ਉਹਨਾਂ ਨੂੰ ਗ੍ਰਿਫਤਾਰੀਆਂ ਕਰਵਾ ਦੇ, ਉਹਨਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਹੋ ਸਕਦਾ ਫਾਂਸੀ ਵੀ ਕਰਵਾ ਦੇ ਯਾਰ। ਇਹ ਕੋਈ ਕਮਾਲ ਦੀ ਗੱਲ ਨਹੀਂ, ਇਹ ਕੋਈ ਮਜ਼ਾਕ ਨਹੀਂ। ਜੇ ਚਾਹਵੇ ਮੁੱਖ ਮੰਤਰੀ ਔਰ ਗੌਰਵ ਯਾਦਵ ਡੀਜੀਪੀ ਉਹਨਾਂ ਬੰਦਿਆਂ ਨੂੰ ਫਾਂਸੀ ਦੇ ਤਖਤੇ ਤੱਕ ਲੈ ਜਾ ਕੇ ਫਾਂਸੀ ਦਵਾ ਸਕਦੇ ਨੇ। ਇਹ ਗੱਲਾਂ ਬਹੁਤ ਜ਼ਿਆਦਾ ਪੰਜਾਬ ਨੂੰ ਚੁੱਭ ਰਹੀਆਂ ਨੇ, ਕਿਉਂਕਿ ਆਏ ਨਾ ਆਏ ਦਿਨ ਇੱਕ ਐਨਕਾਊਂਟਰ ਵੀ ਹੁੰਦਾ, ਫਿਰ ਕੋਈ ਨਾ ਕੋਈ ਕਰੰਟ ਲਾ ਕੇ ਮਾਰਿਆ ਜਾਂਦਾ, ਕਿਤੇ ਲੱਤਾਂ ਵੀ ਟੁੱਟ ਰਹੀਆਂ ਨੇ। ਬਹੁਤ ਸਾਰਾ ਹਾਲੇ ਮੈਨੂੰ ਐਂ ਲੱਗਦਾ ਵੀ 1.75 ਸਾਲਾਂ ਦੇ ਵਿੱਚ ਪਤਾ ਨਹੀਂ ਕੀ ਕੁਝ ਹੋਣਾ, ਇਹ ਨਹੀਂ ਕਹਿ ਸਕਦੇ, ਪਰ ਇਹ ਤੇ ਮੈਂ ਚਾਹੂੰਗਾ ਕਿ ਤੁਹਾਡੀ ਅੱਜ ਰਾਏ ਕੀ ਆਉਂਦੀ ਹੈ, ਮੈਂ ਸੁਣਨਾ ਚਾਹੁੰਦਾ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।